ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਫ਼ਰੀਦਕੋਟ ਬੱਸ ਸਟੈਂਡ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਟਾਈਮ ਟੇਬਲ ਜੋ ਇੰਸਪੈਕਟਰ ਉਹਨਾਂ ਨੂੰ ਟਾਈ- ਅ, ਦਿੱਤਾ ਗਿਆ ਇਹ ਮੰਗ ਪੱਤਰ। ਤੇ ਆਓ ਆਪਾਂ ਕਿਸਾਨ ਜਥੇਬੰਦੀਆਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਜੀ ਕੀ ਕਾਰਨ ਬਣਿਆ ਵੀ ਜੇ ਮੰਗ ਪੱਤਰ ਦਿੱਤਾ ਗਿਆ, ਕੀ ਕਾਰਨ ਵਜੋਂ ਦਿੱਤਾ ਗਿਆ। ਹਾਂਜੀ ਪ੍ਰਧਾਨ ਜੀ, ਜਿਹੜਾ ਮਤਲਬ ਕਿ ਅੱਜ ਆਪਣਾ ਇਹਦੇ ਬੱਸ ਸਟੈਂਡ ਦੇ ਇੰਸਪੈਕਟਰ ਨੂੰ ਜੋ ਟਾਈਮ ਟੇਬਲ ਦਾ ਆਪਾਂ ਦਿੱਤਾ ਮੰਗ ਪੱਤਰ, ਉਹ ਕਿਸ ਵਜੋਂ ਦਿੱਤਾ ਗਿਆ, ਕੀ ਕਾਰਨ ਬਣਿਆ ਇਹਦਾ?
ਅੱਜ ਅਸੀਂ ਅ, ਰਮਨ ਸ਼ਰਮਾ ਜੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀਗੇ।
ਹਾਂਜੀ।
ਉਹਨਾਂ ਨੇ ਗਾਂਹ ਜਿਹੜਾ ਮਾਰਕ ਕੀਤਾ ਟਾਈਮ ਟੇਬਲ ਇੰਸਪੈਕਟਰ ਨੂੰ।
ਹਾਂਜੀ।
ਉਹਨਾਂ ਨੇ ਉਹ ਕੀ ਕਰਨਾ ਕਿ ਜਿਹੜਾ ਅ, ਜੈਤੋ ਤੋਂ ਕੋਟਕਪੂਰਾ ਪੱਚੀ ਮਿੰਟ ਦਾ ਸਮਾਂ ਹੈ ਤੇ ਬੱਸਾਂ ਵਾਲੇ ਬਹੁਤ ਤੇਜ਼ੀ ਨਾਲ ਜਾਂਦੇ ਆ, ਤੇ ਜਦੋਂ ਬੱਸ ਸਟੈਂਡ ਤੇ ਰੋਕਦੇ ਵੀ ਹੈ ਤਾਂ ਉਹ ਸਵਾਰੀ ਉਤਰਨ ਨਹੀਂ ਦਿੰਦੇ ਨਾ ਜਾਂ ਚੜ੍ਹਨ ਦਿੰਦੇ, ਛੇਤੀ ਤੋਰ ਲੈਂਦੇ ਆ। ਉਹਦੀ ਸ਼ਿਕਾਇਤ ਲੈ ਕੇ ਆਏ ਸੀ ਵੀ ਇਹ ਮਸਲਾ ਹੱਲ ਹੋਣਾ ਚਾਹੀਦਾ, ਜਾਂ ਤਾਂ ਟਾਈਮ ਵਧਾਓ ਵੀ ਬੱਸਾਂ ਵਾਲੇ ਹੌਲੀ ਹੌਲੀ ਜਾਣ ਤੇ ਚੰਗੀ ਤਰ੍ਹਾਂ ਸਵਾਰੀ ਲਾਹ ਕੇ ਜਾਣ, ਤੇ ਨਹੀਂ ਸਾਡੇ ਪਿੰਡ ਦਾ ਜਿਹੜਾ ਰੁਕਣ ਦਾ ਜਿਹੜਾ ਹੈਗਾ ਸਮਾਂ ਉਹ ਫਿਕਸ ਕਰੋ ਤੇ ਆਰਾਮਦਾਰ ਨਾਲ ਸਵਾਰੀ ਲਾਹ ਕੇ ਜਾਣ, ਦੁਰਘਟਨਾ ਤੋਂ ਬਸ।
ਦੁਰਘਟਨਾ ਤੋਂ ਬਚ
ਉਹ ਇਸ ਕਰਕੇ ਮੰਗ ਪੱਤਰ ਦੇਣ ਆਏ ਸੀਗੇ। ਉਹ ਮੰਗ ਪੱਤਰ ਦਿੱਤਾ, ਸਾਨੂੰ ਕੁਝ ਵਿਸ਼ਵਾਸ ਦਿਵਾਇਆ ਵੀ ਟਾਈਮ ਟੇਬਲ ਦਾ ਤਾਂ ਹਜੇ ਜਿਹੜਾ ਹੈਗਾ ਵਧਾਉਣ ਦਾ ਸਮਾਂ ਲੱਗੂਗਾ, ਤੇ ਪਰ ਜਿਹੜੇ ਤੁਹਾਡੇ ਬੱਸ ਬੱਸ ਸਟੈਂਡ ਜਿੱਤ ਗਿੱਲ ਦੇ ਸਵਾਰੀ ਨੂੰ ਵਧੀਆ ਆਰਾਮ ਨਾਲ ਤਰ- ਅ, ਤਾਰਨਗੇ ਤੇ ਚੜਾਉਣਗੇ, ਇਹ ਵਿਸ਼ਵਾਸ ਦਿਵਾਇਆ। ਜੇਕਰ ਨਾ ਵਿਸ਼ਵਾਸ ਤੇ ਸਾਡੇ ਖਰੇ ਉਤਰੇ ਤਾਂ ਫਿਰ ਉਸ ਤੋਂ ਬਾਅਦ ਜਥੇਬੰਦੀਆਂ ਸੰਘਰਸ਼ ਜੋ ਲੜਦੀਆਂ ਉਹ ਲੜਨਗੀਆਂ ਤੇ ਲੜਦੀਆਂ ਰਹਿੰਦੀਆਂ, ਉਹ ਤਾਂ ਰਹਿਣਗੀਆਂ ਵੀ।
ਇਹ ਸ਼ਿਕਾਇਤ ਤੁਹਾਨੂੰ ਪਿੰਡ ਵਾਸੀਆਂ ਵੱਲੋਂ ਦਿੱਤੀ ਗਈ ਸੀ?
ਹਾਂਜੀ, ਇਹ ਜਿੱਤ ਗਿੱਲ, ਮੇਰਾ ਪਿੰਡ ਵੀ ਜਿੱਤ ਗਿੱਲ ਹੈ, ਤੇ ਮੇਰੇ ਪਿੰਡ ਦੀਆਂ ਜਿਹੜੀਆਂ ਲੇਡੀਜ਼ ਹੈ ਤੇ ਬਜ਼ੁਰਗ ਔਰਤਾਂ ਜਾਂ ਬਜ਼ੁਰਗ ਆਦਮੀ ਆ, ਉਹ ਬਹੁਤ ਤੰਗ ਹੁੰਦੇ ਸੀ ਕਿ ਬੱਸ ਮਾੜੀ ਜਿਹੀ ਖੜਦੀ ਨਾਲ ਦੀ ਨਾਲ ਤੁਰਦੀ ਸੀ, ਡਿੱਗਣ ਦਾ ਖਤਰਾ ਰਹਿੰਦਾ ਸੀ। ਇਸ ਕਰਕੇ ਇੱਥੇ ਪਹੁੰਚੇ ਅਸੀਂ।
ਇੱਕ ਪਹਿਲਾਂ ਵੀ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀਗਾ, ਜਿਹੜਾ ਟਿਕਟ ਪਰਚੀ ਵਿੱਚ ਨਾਂ ਨਹੀਂ ਸੀਗਾ, ਤਾਂ ਉਦੋਂ ਵੀ ਇੱਥੋਂ ਜੀਐਮ ਵੱਲੋਂ ਕੋਈ ਵੀ ਅ, ਆਪਣੀ ਕਾਰਵਾਈ ਨਹੀਂ ਕੀਤੀ ਗਈ ਸੀ। ਤਾਂ ਇਸ ਤੋਂ ਬਾਅਦ ਆਪਾਂ ਨੂੰ ਸੜਕਾਂ ਤੇ ਉਤਰਨਾ ਪਿਆ ਕਿ ਪਿੰਡ ਵਾਸੀਆਂ ਨੂੰ ਵੀ ਨਾਲ ਜੋ ਸਹਿਯੋਗ ਦਿੱਤਾ ਗਿਆ ਸੀਗਾ ਤੇ ਨਾਲ ਜਥੇਬੰਦੀਆਂ ਵੀ ਖੜੀਆਂ ਸੀਗੀਆਂ, ਤੇ ਉਸ ਬਾਰੇ ਕੀ ਕਹਿਣਾ?
ਹਾਂ, ਉਹ ਧਰਨਾ ਲਾ ਕੇ ਅਸੀਂ ਫਿਰ ਆਪਦਾ ਪਿੰਡ ਦਾ ਨਾਂ ਜਿਹੜਾ ਹੈਗਾ ਟਿਕਟਾਂ ਦੇ ਵਿੱਚ ਪੈ ਗਿਆ। ਸਰਕਾਰੀ ਹੈ ਜਿਹੜੀਆਂ ਪੀਆਰਟੀਸੀ ਦੀਆਂ ਟਿਕਟਾਂ ਫ਼ਰੀਦਕੋਟ ਹੈ, ਮੋਗਾ ਹੈ, ਸਾਰਿਆਂ 'ਚ ਪੈ ਚੁੱਕਿਆ ਹੈ। ਉਹ ਸਾਡਾ ਸੰਘਰਸ਼ ਕਾਮਯਾਬ ਹੋ ਗਿਆ। ਹੁਣ ਤਾਂ ਸਿਰਫ ਸਮਾਂ ਵਧਾ ਕੇ ਬੱਸ ਸਹੀ ਰੋਕਣ ਵਾਸਤੇ ਹੀ ਅਸੀਂ ਜਿਹੜਾ ਸੰਘਰਸ਼ ਲੜ ਰਹੇ ਹਾਂ ਵੀ ਉਹ ਅ, ਰੁਕੇ ਤੇ ਫੇਰ ਤੁਰੇ, ਸਵਾਰੀ ਨੂੰ ਆਰਾਮ ਨਾਲ ਉਤਾਰੇ, ਇਹੀ ਸੰਘਰਸ਼ ਆ ਸਾਡਾ।
ਕੀ ਵਿਸ਼ਵਾਸ ਦਿਵਾਇਆ ਜੀ ਇੰਸਪੈਕਟਰ ਨੇ ਆਪਾਂ ਨੂੰ?
ਹਾਂਜੀ, ਇੱਕ ਉਹਨਾਂ ਨੇ ਭਰੋਸਾ ਦਿੱਤਾ ਵੀ ਅਸੀਂ ਵੀ ਇਸ ਚੀਜ਼ ਤੇ ਵੀ ਗੌਰ ਕਰਾਂਗੇ ਤੇ ਤੁਹਾਨੂੰ ਵੀ ਇਸ ਮਸਲੇ ਦਾ ਹੱਲ ਵੀ ਕੱਢਾਂਗੇ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਜੋ ਵੀ ਲੇਡੀਜ਼ ਆ, ਬਜ਼ੁਰਗ ਆ, ਉਹਨਾਂ ਨੂੰ ਕੋਈ ਸਮੱਸਿਆ ਨਾ ਆਵੇ ਤੇ ਬੱਸ ਦਾ ਥੋੜਾ ਜਿਹਾ ਟਾਈਮ ਟੇਬਲ ਵਧਾ ਦੇਣ, ਵੀ ਆਰਾਮਦਾਰੀ ਨਾਲ ਤਾਰਨ, ਵੀ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਇੱਕ ਕਿਹਾ ਜਾ ਰਿਹਾ ਵੀ ਜਿਹੜਾ ਟਾਈਮ ਟੇਬਲ ਅਸੀਂ ਨਹੀਂ ਵਧਾ ਸਕਦੇ ਤੇ ਬੱਸਾਂ ਵੈਸੇ ਅਸੀਂ ਜਿਹੜੀਆਂ ਕੋ- ਕੋਈ ਵੀ ਲੋਕਲ ਬੱਸ ਆ ਉਹ ਰੋਕੀ ਜਾਊਗੀ ਇੱਥੇ।
ਹਾਂਜੀ ਹਾਂਜੀ ਇਹਨਾਂ ਨੇ ਭਰੋਸਾ ਤਾਂ ਦਿੱਤਾ, ਅੱਗੇ ਦੇਖੋ ਵੀ ਕੀ ਕਾਰਵਾਈ ਕਰਦੇ ਆ। ਸਾਨੂੰ ਤਾਂ ਇਹੀ ਭਰੋਸਾ ਦਿੱਤਾ ਵੀ ਅਸੀਂ ਇਹਦੇ ਤੇ ਗੌਰ ਕਰਾਂਗੇ ਤੇ ਤੁਹਾਡਾ ਮਸਲਾ ਹੱਲ ਕਰਾਂਗੇ।
ਤੇ ਜੇਕਰ ਨਹੀਂ ਇਸ ਤੇ ਮਸਲੇ ਤੇ ਹੱਲ ਕੀਤਾ ਜਾਂਦਾ ਤਾਂ ਆਪਣਾ ਅਗਲਾ ਕੀ ਕਦਮ ਹੋਵੇ?
ਬਸ ਫਿਰ ਅਗਲਾ ਕਦਮ ਇਹੀ ਆ, ਜਿਵੇਂ ਅੱਗੇ ਸੰਘਰਸ਼ ਨਾਲ ਲੜ ਕੇ ਅਸੀਂ ਟਿਕਟਾਂ ਦੇ ਨਾਮ ਪਵਾਇਆ, ਫਿਰ ਸਾਨੂੰ ਸੰਘਰਸ਼ ਵਿੱਢਣ ਤੇ ਮਜਬੂਰ ਕਰਨਗੇ, ਉਹ ਸਾਨੂੰ ਕਰਨਾ।
ਹਾਂਜੀ ਕਿੰਗਰਾ ਸਾਹਿਬ, ਜਿਵੇਂ ਕਿ ਤੁਸੀਂ ਪਹਿਲਾਂ ਵੀ ਅਹ, ਐਸੇ ਜੋ ਪਹਿਲਾਂ ਧਰਨੇ ਲਗਾਏ ਗਏ ਸੀ ਆਪਣਾ ਰੋਡ ਤੇ ਉੱਤੇ ਜੱਤਗਲ ਵਿਖੇ ਲਗਾਇਆ ਗਿਆ ਸੀ, ਉਸ ਦੇ ਵਿੱਚ ਤੁਸੀਂ ਪਹਿਲਾਂ ਵੀ ਸ਼ਾਮਲ ਸੀ ਤੇ ਇਸ ਵਜ੍ਹਾ ਹੁਣ ਮੰਗ ਪੱਤਰ ਦਿੱਤਾ ਗਿਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਜੀਐਮ ਸਾਹਿਬ ਦੇ ਨਾਮ ਤੇ ਮੰਗ ਪੱਤਰ ਦਿੱਤਾ ਅੱਜ ਵੀ, ਤੇ ਜਿਹੜੇ ਟਾਈਮ ਟੇਬਲ ਇੰਸਪੈਕਟਰ ਸਾਹਿਬ ਆ, ਉਹਦੇ ਨਾਲ ਗੱਲਬਾਤ ਹੋਈ ਹੈ।
ਹਾਂਜੀ।
ਉਹਨਾਂ ਨੇ ਸਾਨੂੰ ਪੂਰਾ ਯਕੀਨ ਦਵਾਇਆ। ਪ੍ਰਾਈਵੇਟ ਮਤਲਬ ਕਿ ਜਿਹੜੇ ਆਪਰੇਟਰ ਸੀ, ਉਹ ਵੀ ਉੱਥੇ ਸ਼ਾਮਲ ਸੀ, ਸਾਡੇ ਨਾਲ ਗੱਲਬਾਤ ਉਹਨਾਂ ਨੇ ਵੀ ਕੀਤੀ ਹੈ। ਤੇ ਜੋ ਬੱਸਾਂ ਹੈ, ਜਿਹੜੀਆਂ ਲੋਕਲ ਹੈ, ਉਹ ਸਾਰੀਆਂ ਉੱਥੇ ਰੋਕੇ ਜਾਇਆ ਕਰਨਗੀਆਂ। ਕੋਈ ਲੰਮੇ ਰੂਟ ਤੋਂ ਪਿੱਛੋਂ ਸਵਾਰੀ ਚੜ੍ਹਦੀ ਹੈ, ਉਹ ਵੀ ਉੱਥੇ ਉਤਾਰ ਕੇ ਜਾਇਆ ਕਰੂਗੀ। ਇਸ ਕਰਕੇ ਉਹਨਾਂ ਉਸ ਵਿਸ਼ਵਾਸ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਜਿਹੜਾ ਮਤਲਬ ਕਿ ਇਹਨਾਂ ਤੇ ਵਿਸ਼ਵਾਸ ਕਰਦੇ ਹਾਂ ਲੈ ਜਿਹੜਾ ਟਾਈਮ ਟੇਬਲ ਦੇ ਮੁਤਾਬਕ, ਭਾਵੇਂ ਉਹ ਟਾਈਮ ਹਜੇ ਟਾਈਮ ਨਹੀਂ ਵਧਾ ਸਕਦੇ, ਕੋਈ ਮਜਬੂਰੀਆਂ ਹੁੰਦੀਆਂ ਮਹਿਕਮੇ ਦੀਆਂ, ਪਰ ਉਹਨੇ ਵਿਸ਼ਵਾਸ ਇਹ ਦਵਾਇਆ ਕਿ ਸਾਰੀਆਂ ਬੱਸਾਂ ਉੱਥੇ ਰੋਕਿਆ ਜਾਇਆ ਕਰਨਗੀਆਂ ਔਰ ਸਵਾਰੀ ਨੂੰ ਆਰਾਮਦਾਇਕ ਨਾਲ ਉਤਾਰ ਕੇ ਜਾਇਆ ਕਰਨਗੀਆਂ।
ਹਾਂਜੀ।
ਜੇ ਕੋਈ ਗੱਲ ਸ਼ਿਕਾਇਤ ਹੋਊਗੀ, ਉਹਦੇ ਬਾਅਦ ਜਥੇਬੰਦੀਆਂ ਫਿਰ ਆਪਦਾ ਸੰਘਰਸ਼ ਸ਼ੁਰੂ ਕਰ ਸਕਦੀਆਂ। ਇਹ ਸਾਡੇ ਲਈ ਮਜਬੂਰੀ ਬਣੂਗੀ ਜੇ ਨਹੀਂ ਕੋਈ ਅਗਲਾ ਉਪਰਾਲਾ ਕਰਦੇ।
ਇੱਕ ਪ੍ਰਾਈਵੇਟ ਬੱਸਾਂ ਨੂੰ ਲੈ ਕੇ ਜ਼ਿਆਦਾ ਸ਼ਿਕਾਇਤ ਕੀਤੀ ਜਾ ਰਹੀ ਸੀ ਜੀ ਆਪਾਂ ਨੂੰ।
ਇਹ ਦੇਖੋ, ਪ੍ਰਾਈਵੇਟ ਬੱਸਾਂ ਸਿਸਟਮ ਹੋਰ ਹੈ। ਉਹਨਾਂ ਦੇ ਕੀ ਹੁੰਦਾ ਗਾਂਹ, ਉਹਨਾਂ ਨੇ ਮਤਲਬ ਕਿ ਲੈਣੇ ਕਿ ਤਿੰਨ ਚਾਰ ਅੱਡੇ ਉਹਨਾਂ ਦੇ ਆਪਦੇ ਪ੍ਰਾਈਵੇਟ ਬਣਾਏ ਹੁੰਦੇ ਆ।
ਹਾਂਜੀ।
ਜਿਵੇਂ ਹੁਣ ਬਾਈਪਾਸ ਆ ਗਿਆ ਜਾਂ ਇੱਕ ਅੱਧਾ ਹੋਰ ਆ ਗਿਆ, ਜਾਂ ਜਿੱਥੋਂ ਚਾਰ ਸਵਾਰੀਆਂ ਮਿਲ ਗਈਆਂ ਉਹਨਾਂ ਨੇ ਉੱਥੇ ਕਰ ਲਿਆ, ਜਾਂ ਉਹਨਾਂ ਨੇ ਮਤਲਬ ਕਿ ਹੋਰ ਮਤਲਬ ਕਿ ਸਮਾਨ ਸਮੂਨ ਵੀ ਉਹ ਅਦਲਾ ਬਦਲੀ ਕਰਦੇ ਚੱਕਦੇ ਆ।
ਹਾਂਜੀ।
ਉਹ ਮਤਲਬ ਕਿ ਆਪਦਾ ਟਾਈਮ ਬਚਾਉਣ ਦੀ ਕੋਸ਼ਿਸ਼ ਕਰਦੇ ਆ ਲੈ ਸਾਡਾ ਟਾਈਮ ਦੋ ਚਾਰ ਮਿੰਟ ਬਚੇ, ਪਰ ਪੱਚੀ ਮਿੰਟ ਜਿਵੇਂ ਇਹਨਾਂ ਦੇ ਟਾਈਮ ਟੇਬਲ ਇੰਸਪੈਕਟਰ ਦੇ ਮੁਤਾਬਕ ਲੈ ਕਾਫੀ ਹੈ।
ਹਾਂਜੀ। ਹਾਂ।
ਜੇ ਉਹ ਟਾਈਮ ਟੇਬਲ ਦੇ ਮੁਤਾਬਕ ਚੱਲਣ, ਅੱਡੇ ਮੁਤਾਬਕ ਚੱਲਣ, ਜਿਵੇਂ ਬਠਿੰਡੇ ਤੋਂ ਲੋਕ ਫਰੀਦਕੋਟ ਦੇ ਅੱਡੇ ਪੈਂਦੇ, ਸਿਰਫ ਅੱਡੇ ਨੂੰ ਲੈ ਕੇ ਚੱਲਣ, ਉਹਨਾਂ ਵਾਸਤੇ ਟਾਈਮ ਟੇਬਲ ਬਹੁਤ ਆ। ਅਸੀਂ ਵਿਸ਼ਵਾਸ ਕਰਦੇ ਹਾਂ ਕਿ ਸਾਰੇ ਪ੍ਰਾਈਵੇਟ ਕੰਪਨੀਆਂ ਵਾਲੇ ਵੀ ਉੱਥੇ ਰੋਕੇ ਜਾਇਆ ਕਰਨਗੇ ਔਰ ਗਾਂਹ ਵਾਸਤੇ ਸਾਨੂੰ ਕੋਈ ਜੀ ਸ਼ਿਕਾਇਤ ਨਾ ਹੋਵੇ ਆਊਗੀ। ਅਸੀਂ ਪੂਰਾ ਵਿਸ਼ਵਾਸ ਉਹਨਾਂ ਨੂੰ ਅੱਜ ਫੇਰ ਟੀ ਟੀ ਆਪਣਾ ਟਾਈਮ ਟੇਬਲ ਇੰਸਪੈਕਟਰ ਨੇ ਸਾਨੂੰ ਵਿਸ਼ਵਾਸ ਦਿਵਾਇਆ, ਉਹਦੇ ਵਿਸ਼ਵਾਸ ਨੂੰ ਮੁੱਖ ਰੱਖਦੇ ਹੋਏ ਅਸੀਂ ਫੇਰ ਅਸੀਂ ਹਫ਼ਤਾ ਜਾਂ ਦਸ ਦਿਨ ਵੇਖਾਂਗੇ ਲੈ ਵੀ ਇਹ ਕੀ ਕਰਦੇ। ਜੇ ਨਾ ਕੁਛ ਕਰਨਗੇ ਫਿਰ ਸੰਘਰਸ਼ ਸਾਡਾ ਰਾਹ ਹੀ ਹੈ।
ਇੱਕ ਇੰਸਪੈਕਟਰ, ਟਾਈਮ ਟੇਬਲ ਇੰਸਪੈਕਟਰ ਵੱਲੋਂ ਜਿਹੜੀ ਆਪਣੇ ਗੱਲਬਾਤ ਕੀਤੀ ਗਈ ਆ, ਅ, ਕੀ ਉਹ ਪ੍ਰਾਈਵੇਟ ਬੱਸਾਂ ਦੇ ਟਰਾਂਸਪੋਰਟ ਨਾਲ ਵੀ ਗੱਲ ਹੋਈ ਹੈ?
ਹਾਂਜੀ, ਤੇ ਗ੍ਰੀਨ ਵਾਲੇ ਸੀ, ਦੀਪ ਵਾਲੇ ਸੀ, ਉਹ ਰਾਜ ਵਾਲਿਆਂ ਨੂੰ ਕੋਈ ਅਸੀਂ ਮੈਂ ਟੈਲੀਫੋਨ ਤੇ ਗੱਲਬਾਤ ਕਰਦੇ ਹਾਂ। ਜੋ ਵੀ ਉਹ ਕਹਿੰਦੇ ਸੀ ਵੀ ਅਸੀਂ ਪੂਰਾ ਪੂਰਾ ਸਾਥ ਦੇਵਾਂਗੇ, ਪੂਰਾ ਪੂਰਾ ਕੋਆਪਰੇਸ਼ਨ ਦੇਵਾਂਗੇ। ਪਰ ਇੱਕ ਉਹਨਾਂ ਦੀ ਸਮੱਸਿਆ ਕਿ ਮੈਂ ਗਿੱਲ ਪਿੰਡ ਵਾਲੇ ਵੀ ਖੜੇ, ਜੱਤਗਲ ਵਾਲੇ ਵੀ, ਲੈ ਵੀ ਬੁੜੀਆਂ ਕੀ ਕਰਦੀਆਂ, ਬਠਿੰਡਿਓਂ ਸਰਕਾਰੀ ਬੱਸ ਤੇ ਚੜ੍ਹਦੀਆਂ, ਜੈਤੋ ਆ ਕੇ ਮਤਲਬ ਉਤਰ ਜਾਂਦੀਆਂ, ਉੱਥੋਂ ਪ੍ਰਾਈਵੇਟ ਬੱਸ ਲੈਣ ਦੀ ਕੋਸ਼ਿਸ਼ ਕਰਦੀਆਂ।
ਬੱਸ ਚੇਂਜ ਕਰ
ਅਸੀਂ ਇਹ ਵੀ ਮਤਲਬ ਕਿ ਜੱਤਗਲ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਅਸੀਂ ਆਪਦੇ ਮਤਲਬ ਸੰਯੁਕਤ ਕਿਸਾਨ ਮੋਰਚੇ ਲੈ ਜੋ ਉੱਥੋਂ ਜੇ ਤੁਸੀਂ ਪਿੱਛੋਂ ਕਿਸੇ ਪ੍ਰਾਈਵੇਟ ਤੇ ਚੜ੍ਹੋ, ਪ੍ਰਾਈਵੇਟ ਤੇ ਉੱਤਰੋ, ਪ੍ਰਾਈਵੇਟ ਤੇ ਚੜ੍ਹੋ।
ਜੇ ਸਿੱਧਾ ਜੱਤਗਲ ਦੀ ਪਰਚੀ ਅ, ਟਿਕਟ ਕਟਾਈ ਜਾਵੇ।
ਹਾਂ, ਜੱਤਗਲ ਦੀ ਟਿਕਟ ਕਟਾਈ ਜਾਵੇ। ਜੇ ਤੁਸੀਂ ਬਠਿੰਡੇ ਤੁਹਾਨੂੰ ਕੋਈ ਪ੍ਰਾਈਵੇਟ ਮਿਲਦੀ ਹੈ ਨਾ, ਆਏਂ ਨਾ ਕਰੋ ਲੈ ਵੀ ਅਸੀਂ ਜੈਤੋ ਆ ਕੇ ਦਸ ਰੁਪਏ ਲਾ ਕੇ ਤੇ ਪ੍ਰਾਈਵੇਟ ਤੇ ਚੜ੍ਹ ਜਾਈਏ, ਸਰਕਾਰੀ ਤੋਂ ਉਤਰ ਜਾਈਏ। ਮਤਲਬ ਕਿ ਇਹ ਆਪਾਂ ਜਿਹੜੇ ਇਹ ਗਾਹਕ ਆਪਾਂ ਇਹਨਾਂ ਦੇ, ਜਿੰਨੇ ਆਪਾਂ ਉੱਥੋਂ ਜ਼ਿਆਦਾ ਸਵਾਰੀਆਂ ਚੜ੍ਹਾਂਗੇ, ਉਹਨਾਂ ਅੱਡਾ ਜ਼ਿਆਦਾ ਪੱਕਾ ਹੋਊਗਾ। ਜੇ ਆਪਾਂ ਸਵਾਰੀਆਂ ਘਟਾਵਾਂਗੇ, ਉਹਨਾਂ ਅੱਡਾ ਉਹ ਬਣਦਾ ਨਹੀਂ, ਸਵਾਰੀਆਂ ਨਾਲ ਹੀ ਅੱਡਾ ਬਣਦਾ। ਕੋਈ ਵੀ ਚੀਜ਼ ਹੈ, ਜੇ ਦੁਕਾਨ ਤੇ ਗਾਹਕ ਜਾਊਗਾ ਤਾਂ ਦੁਕਾਨ ਦਾ ਦੁਕਾਨ ਚੱਲਦੀ ਹੈ, ਜੇ ਗਾਹਕ ਨਹੀਂ ਆਊਗਾ ਉੱਥੇ ਫਿਰ ਕੌਣ ਜਾਊਗਾ?
ਬਿਲਕੁਲ। ਇੱਕ ਪ੍ਰਧਾਨ ਜੀ, ਜ- ਹਾਂਜੀ ਪ੍ਰਧਾਨ ਜੀ, ਜਿਹੜਾ ਮਤਲਬ ਕਿ ਅੱਜ ਮੰਗ ਪੱਤਰ ਦਿੱਤਾ ਗਿਆ, ਕੀ ਤੁਹਾਨੂੰ ਲੱਗਦਾ ਵੀ ਇਸ ਤੇ ਕੋਈ ਫੈਸਲਾ ਲਿਆ ਗਿਆ?
ਦੇਖੋ, ਅੱਜ ਸਾਰਿਆਂ ਨੂੰ ਮਿਲੇ ਅਸੀਂ, ਜੀਐਮ ਸਾਹਿਬ ਨੂੰ ਵੀ ਤੇ ਟਾਈਮ ਟੇਬਲ ਇੰਸਪੈਕਟਰ ਨੂੰ ਵੀ ਤੇ ਪ੍ਰਾਈਵੇਟ ਗ੍ਰੀਨ ਤੇ ਰਾਜਾ, ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਜੱਤਗਲ ਦਾ ਜਿਹੜਾ ਅੱਡਾ ਹੈ ਉੱਥੇ ਬੱਸਾਂ ਖੜਨਗੀਆਂ।
ਹਾਂਜੀ। ਹਾਂਜੀ।
ਅੱਗੇ ਪਹਿਲਾਂ ਵੀ ਪ੍ਰੋਬਲਮ ਹੈ, ਉਹ ਜਲਦੀ ਤੌਰ ਤੇ ਸਵਾਰੀਆਂ ਨੂੰ ਥੋੜ੍ਹਾ ਉਤਰਨ ਚੜ੍ਹਨ ਦੀ ਪ੍ਰੋਬਲਮ ਆਉਂਦੀ ਸੀ।
ਹਾਂਜੀ।
ਤੇ ਅਸੀਂ ਆਪ ਉਹ ਮੰਗ ਪੱਤਰ ਲਿਖਿਆ ਸੀ ਵੀ ਇਹ ਟਾਈਮ ਵਧਾਇਆ ਜਾਵੇ, ਪਰ ਉਹ ਕਹਿੰਦੇ ਵੀ ਇਹ ਕੱਲ੍ਹ ਤੱਕ ਟਾਈਮ ਲੱਗੂਗਾ। ਤੁਹਾਡੇ ਦੋ ਜਿਹੜੇ ਮਸਲੇ ਅਸੀਂ ਇੱਕ ਦਾ ਹੱਲ ਕਰਤਾ, ਟਿਕਟਾਂ ਤੁਹਾਡਾ ਨਾਂ ਪੈ ਗਿਆ ਜੱਤਗਲ ਅੱਡੇ ਦਾ। ਸਭ ਤੋਂ ਵੱਡੀ ਨਿਸ਼ਾਨੀ ਇਹ ਹੁੰਦੀ ਹੈ ਅੱਡੇ ਦੀ ਕਿ ਟਿਕਟ ਦੇ ਉੱਤੇ ਨਾ ਹੋਵੇ ਤੇ ਅਸੀਂ ਉੱਤੇ ਕੰਡਕਟਰ ਨੂੰ ਕਹਿ ਸਕਦੇ ਵੀ ਆਹ ਟਿਕਟ ਕੱਟੀ ਹੈ ਤੇ ਰੁਕੋ। ਦੂਜੀ ਗੱਲ ਸੀ ਵੀ ਜਲਦੀ ਕਰਦੇ ਸੀ, ਉਹ ਕਹਿੰਦੇ ਵੀ ਇਹਦਾ ਮਸਲਾ ਵੀ ਅਸੀਂ ਹੱਲ ਕਰ ਦਿਆਂਗੇ ਤੇ ਕੁਛ ਕੀਤਾ ਵੀ ਹੈ। ਅਗਲੀ ਗੱਲ ਹੈ ਵੀ ਜਥੇਬੰਦੀਆਂ ਦਾ ਕੰਮ ਹੁੰਦਾ ਹੈ ਲੋਕਾਂ ਦੇ ਮਸਲਿਆਂ ਨੂੰ ਉਭਾਰਨਾ ਤੇ ਉਹਨਾਂ ਦਾ ਹੱਲ ਕਰਾਉਣਾ। ਕੁਛ ਹੱਲ ਹੋ ਗਿਆ, ਜਿਹੜਾ ਬਾਕੀ ਹੈ ਉਹ ਅਸੀਂ ਤਾਲਮੇਲ ਨਾਲ ਹੱਲ ਕਰਾਂਗੇ। ਅਸੀਂ ਵੀ ਲਿਚਕ ਲੈਵਾਂਗੇ, ਉਹ ਵੀ ਲਿਚਕ ਲੈ ਰਹੇ ਆ। ਇੱਕ ਗੱਲ ਹੋਰ ਆ ਰਹੀ ਹੈ, ਕੋਈ ਸਾਡੇ ਜਿਹੜੇ ਵਿਦਿਆਰਥੀ ਆ ਉਹਨਾਂ ਪਿੰਡਾਂ ਦੇ, ਉੱਤਰਦੇ ਆ, ਲੜਕੀਆਂ ਲੜਕੇ ਆ, ਮੈਂ ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਬੇਨਤੀ ਕਰਦਾ ਕਿ ਉਹ ਵੀ ਆਪਦੀ ਬੋਲਬਾਣੀ 'ਚ ਸੁਧਾਰ ਕਰਨ ਤੇ ਜਿਸ ਤਰ੍ਹਾਂ ਵੀ ਖੜ੍ਹ ਕੇ ਜਾਣਾ ਹੈ, ਸੀਟ ਖਾਲੀ ਹੈ ਬਹਿ ਜਾਣ, ਨਹੀਂ ਤਾਂ ਖੜ੍ਹ ਕੇ ਜਾਣਾ ਚਾਹੀਦਾ ਹੈ ਕਿ ਆਪਾਂ ਫ੍ਰੀ ਜਾਣਾ ਹੈ।
ਹਾਂਜੀ। ਹਾਂਜੀ।
ਉਹ ਵੀ ਇਹਨਾਂ ਨਾਲ ਤਾਲਮੇਲ ਰੱਖ ਕੇ, ਕਿਉਂਕਿ ਅਸੀਂ ਐਜੂਕੇਸ਼ਨ ਬੱਚਿਆਂ ਨੂੰ ਦੇਣੀ ਹੈ, ਫ੍ਰੀ ਚੜ੍ਹਨਾ ਫ੍ਰੀ ਆਉਣਾ, ਤੇ ਉਹਨਾਂ ਨੂੰ ਵੀ ਥੋੜ੍ਹੇ ਆਪਦੇ ਸੁਧਾਰ ਕਰਨਾ ਚਾਹੀਦਾ ਹੈ। ਮੈਂ ਅਜਿੱਤਗਲ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਜਿਹੜੇ ਵੀ ਬੱਚੇ ਜੈਤੋ ਜਾਂ ਕੋਟਕਪੂਰੇ ਪੜ੍ਹਨ ਜਾਂਦੇ ਆ ਬੱਸਾਂ ਤੇ ਜਾਂ ਲੜਕੇ ਆ ਲੜਕੀਆਂ, ਉਹਨਾਂ ਨੂੰ ਜਿਹੜੀ ਆਪਦੀ ਬੋਲਬਾਣੀ ਹੈ ਬਹੁਤ ਮਿੱਠੀ ਤੇ ਲਿਆਕਤ ਵਾਲੀ ਤੇ ਲਚਕ ਵਾਲੀ ਹੋਣੀ ਚਾਹੀਦੀ ਹੈ, ਕਿਉਂ ਕੰਡਕਟਰ ਵੀ ਸਾਡੇ ਆ, ਡਰਾਈਵਰ ਵੀ ਸਾਡੇ ਆ, ਸਾਡੇ ਭਰਾ ਭੈਣ ਭਰਾ ਹੈ, ਤੇ ਉਹ ਵੀ ਇਸ ਗੱਲ ਨੂੰ ਸਮਝਣ ਤੇ ਜਿਹੜੀ ਗੌਰਮੈਂਟ ਦੀ ਸਹੂਲਤ ਦਾ ਫਾਇਦਾ ਉਠਾਉਣ।
ਬਿਲਕੁਲ।
ਜੇ ਮਸਲਾ ਹੱਲ ਹੋ ਗਿਆ ਤਾਂ ਵਧੀਆ ਗੱਲ ਹੈ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਦਾ ਰਾਹ ਹੁੰਦਾ ਹੈ।
ਇੱਕ ਬੱਸ ਕ- ਜਿਹੜੇ ਬੱਸ ਡਰਾਈਵਰ ਆ ਜਾਂ ਕੰਡਕਟਰਾਂ ਵੱਲੋਂ ਉਹ ਅਹ, ਕਿ- ਕਿਹਾ ਜਾਂਦਾ ਵੀ ਜਿਹੜਾ ਜੈਤਗਲ ਦਾ ਅੱਡਾ ਜੀ, ਉਹਦੀ ਬਿਲਡਿੰਗ ਨੂੰ ਲੈ ਕੇ ਸਵਾਲ ਕੀਤੇ ਜਾਂਦੇ ਆ।
ਦੇਖੋ, ਗੱਲਾਂ ਦੋ ਤਿੰਨ ਹੁੰਦੀਆਂ। ਜਦੋਂ ਪਹਿਲਾਂ ਬੱਸਾਂ ਹੀ ਨਹੀਂ ਖੜਦੀਆਂ ਸੀ, ਬਿਲਡਿੰਗ ਕਾਹਦੀ ਹੋਣੀ ਸੀ?
ਹਾਂਜੀ।
ਹੁਣ ਜਦੋਂ ਬੱਸਾਂ ਖੜਨ ਲੱਗ ਗਈਆਂ, ਅਸੀਂ ਉਹਨਾਂ ਲੋਕਾਂ ਨੂੰ ਕਹਾਂਗੇ ਜੱਤਗਲ ਨੂੰ ਵੀ ਭਾਈ ਇੱਥੇ ਅੱਡੇ ਸੁਧਾਰ ਕਰੋ, ਲਿਖੋ, ਬੋਰਡ ਲੱਗੇ, ਸਭ ਕੁਛ ਹੋਵੇ, ਇਹ ਜ਼ਰੂਰੀ ਹੈ।
ਜ਼ਰੂਰੀ ਹੈ।
ਹਾਂ।
ਹਾਂਜੀ, ਟਾਈਮ ਟੇਬਲ ਇੰਸਪੈਕਟਰ ਵੱਲੋਂ ਜੋ ਭਰੋਸਾ ਦਿਵਾਇਆ ਗਿਆ ਜਥੇਬੰਦੀਆਂ ਨੂੰ ਵੀ ਇੱਥੇ ਜੋ ਵੀ ਬੱਸਾਂ ਵੀ ਟਾਈਮ ਤਾਂ ਨਹੀਂ ਵਧਾਇਆ ਜਾਣਾ, ਪਰ ਜਿਹੜਾ ਵੀ ਜਿੰਨਾ ਵੀ ਹੋ ਸਕਿਆ ਉਹਨਾਂ ਦੀਆਂ ਦੋ ਮੰਗਾਂ ਜਿਹੜੀਆਂ, ਪਹਿਲਾਂ ਤਾਂ ਟਿਕਟ ਪਰਚੀ ਵਿੱਚ ਜੋ ਨਾਮ ਉਹ ਦਰਜ ਕੀਤਾ ਗਿਆ ਤੇ ਜਿਹੜਾ ਅੱਡੇ ਤੇ ਬੱਸ ਜਿਹੜੀ ਨਹੀਂ ਰੁਕਦੀ, ਲੋਕਲ ਬੱਸਾਂ ਜਿਹੜੀਆਂ ਉਹ ਹਰ ਇੱਕ ਬੱਸ ਇੱਥੇ ਰੁਕ ਕੇ ਜਾਇਆ ਕਰੇਗੀ। ਤੇ ਪਿੰਡ ਹੋਰ ਵੀ ਜਿਹੜੀਆਂ ਜੱਤਗਲ ਦੀਆਂ ਜੋ ਅ, ਔਰਤਾਂ, ਉਹਨਾਂ ਨੂੰ ਵੀ ਇੱਕ ਗੱਲ ਇੰਸਪੈਕਟਰ ਵੱਲੋਂ ਕਹੀ ਗਈ ਹੈ ਕਿ ਜੋ ਔਰਤਾਂ ਪਿੱਛੋਂ ਬਠਿੰਡੇ ਤੋਂ ਲੈ ਕੇ ਜੈਤੋ ਤੋਂ ਆ ਕੇ ਬੱਸ ਚੇਂਜ ਕਰਦੀਆਂ, ਪ੍ਰਾਈਵੇਟ ਬੱਸਾਂ ਵਿੱਚ ਬੈਠ ਕੇ ਦਸ ਰੁਪਏ ਦੀ ਪਰਚੀ ਲੈ ਕੇ ਜੋ ਟਿਕਟ ਲੈ ਕੇ ਜੱਤਗਲ ਉਤਰਦੀਆਂ, ਤਾਂ ਉਹ ਇਸ ਇਦਾਂ ਨਾ ਕਰਨ, ਸਿੱਧਾ ਪਰਚੀ ਜਿਹੜੀ ਬਠਿੰਡੇ ਤੋਂ ਜੱਤਗਲ ਤੱਕ ਦੀ ਹੀ ਲਵੇ। ਧੰਨਵਾਦ।